ਅੱਜ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਮੂਹਰੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਦੇ ਉਪਲਕਸ਼ ਦੇ ਵਿੱਚ ਫੌਜੀਆਂ ਵੱਲੋਂ ਅਤੇ ਸਮਾਜ ਦੇ ਵੱਖ-ਵੱਖ ਵਰਗਾਂ ਦੇ ਲੋਕਾਂ ਵੱਲੋਂ ਡੀਸੀ ਦਫ਼ਤਰ ਮੂਹਰੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਪ੍ਰਤਿਮਾ ਨੂੰ ਫੁੱਲ ਭੇਂਟ ਕਰਕੇ ਇਸ ਦਿਹਾੜੇ ਨੂੰ ਮਨਾਇਆ ਗਿਆ। ਉੱਥੇ ਇਸ ਮੌਕੇ ਮੌਜੂਦਾ ਲੋਕਾਂ ਵੱਲੋਂ ਇਸ ਦਿਹਾੜੇ ਦੀ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੱਤੀ ਗਈ। ਉੱਥੇ ਇਸ ਮੌਕੇ ਉਹਨਾਂ ਵੱਲੋਂ ਲੋਕਾਂ ਨੂੰ ਭੀਮ ਰਾਓ ਅੰਬੇਦਕਰ ਜੀ ਦੇ ਦਿਖਾਏ ਹੋਏ ਮਾਰਗ ਤੇ ਚੱਲਣ ਦੀ ਵੀ ਅਪੀਲ ਕੀਤੀ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ।
ਮਹਾਨ ਦਿਵਸ ਹੈ। ਮਹਾਨ ਦਿਵਸ ਇਸ ਕਰਕੇ ਕਿ ਅੱਜ ਉਸ ਮਹਾਨ ਸ਼ਖਸੀਅਤ ਦਾ, ਜਿਸ ਨੇ ਦੇਸ਼ ਦਾ ਸੰਵਿਧਾਨ ਤਿਆਰ ਕੀਤਾ, ਜਿਸ ਨੇ ਦਲਿਤ, ਗਰੀਬ, ਮਜ਼ਦੂਰਾਂ ਨੂੰ ਔਰ ਪਿਛੜੇ ਵਰਗ ਨੂੰ ਹਿੰਦੁਸਤਾਨ ਦੇ ਅੰਦਰ, ਜਿੱਥੇ ਕਿ ਉਹਨਾਂ ਨੂੰ ਮੰਦਿਰਾਂ ਵਿੱਚ ਪੂਜਾ ਨਹੀਂ ਕਰਨ ਦਿੱਤੀ ਜਾਂਦੀ ਸੀ, ਉਹਨਾਂ ਦੇ ਪਿੰਡਾਂ ਦੇ ਵਿੱਚ ਉਹਨਾਂ ਦੇ ਖਿੱਤੇ ਵੱਖਰੇ ਕੀਤੇ ਜਾਂਦੇ ਸੀ, ਉਹਨਾਂ ਨੂੰ ਬਰਾਬਰ ਦਾ ਅਧਿਕਾਰ ਦਿੱਤਾ। ਜਿਨ੍ਹਾਂ ਨੂੰ ਕਦੀ ਘੋੜੀ ਤੇ ਨਹੀਂ ਚੜ੍ਹਨ ਦਿੱਤਾ ਜਾਂਦਾ ਸੀਗਾ, ਬੈਂਡ ਬਾਜੇ ਨਹੀਂ ਵਜਾਉਣ ਦਿੱਤੇ ਜਾਂਦੇ ਸੀ, ਅੱਜ ਉਹ ਕੌਮ, ਉਹ ਦਲਿਤ ਵਰਗ ਅੱਜ ਇੱਕ ਚਮਕਦੇ ਸੂਰਜ ਦੀ ਵਾਂਗ ਬਾਬਾ ਸਾਹਿਬ ਦੀ ਬਦੌਲਤ ਅੱਜ ਇਸ ਸੰਸਾਰ 'ਚ ਚਮਕ ਰਿਹਾ ਹੈ ਔਰ ਹਮੇਸ਼ਾ ਚਮਕਦਾ ਰਹੇਗਾ। ਬਾਬਾ ਸਾਹਿਬ ਜੋ ਕਰ ਗਏ ਨੇ, ਉਹ ਕੋਈ ਨਹੀਂ ਕਰ ਸਕਦਾ। ਸਾਡੀ ਸਾਂਝ ਬਰਕਰਾਰ ਰਹਿਣੀ ਚਾਹੀਦੀ। ਜੋ ਪੰਨੂ ਵਰਗੇ ਬਾਬਾ ਸਾਹਿਬ ਦੇ ਖਿਲਾਫ ਅਪਸ਼ਬਦ ਬੋਲਦੇ ਨੇ, ਅਸੀਂ ਉਹਨੂੰ ਕਹਿ ਦਿੰਦੇ ਹਾਂ, ਚੇਤਾਵਨੀ ਦਿੰਦੇ ਹਾਂ ਕਿ ਅੱਜ ਤਾਂ ਤੂੰ ਸਾਡੇ ਬਾਬਾ ਸਾਹਿਬ ਦੇ ਖਿਲਾਫ ਇਹ ਬੋਲਿਆ ਹੈਗਾ, ਅੱਗੇ ਤੋਂ ਕੋਈ ਵੀ ਇਸ ਤਰ੍ਹਾਂ ਦੀ ਤੂੰ ਹਰਕਤ ਕੀਤੀ ਤੇ ਤੈਨੂੰ ਕਿਸੇ ਤਰ੍ਹਾਂ ਵੀ ਬਖਸ਼ਿਆ ਨਹੀਂ ਜਾਏਗਾ। ਅੱਜ ਸਾਡੇ ਵਿੱਚ ਦਲਿਤ ਸਮਾਜ, ਸਿੱਖ ਸਮਾਜ ਸਾਰਾ ਇੱਕ ਹੈ। ਇਹਦੇ ਵਿੱਚ ਦਰਾਰ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖੋ, ਇੱਕ ਬੰਦਾ ਦੁਬਈ ਤੋਂ ਚੱਲ ਕੇ ਆਂਦਾ ਹੈ, ਆਪਣੇ ਘਰ ਤੋਂ ਦੂਰ ਚਲਾ ਜਾਂਦਾ ਹੈ, ਥੋੜ੍ਹੇ ਦਿਨ ਬਾਅਦ ਉਹ ਸਿੱਖੀ ਸਰੂਪ ਧਾਰ ਕੇ, ਪਗੜੀ ਬੰਨ੍ਹ ਕੇ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਦੀ ਮੂਰਤੀ ਖੰਡਿਤ ਕਰਦਾ ਹੈ। ਇਹ ਕਿਸ ਦੀ ਸਾਜ਼ਿਸ਼ ਹੈ? ਇਹ ਏਜੰਸੀਆਂ ਦੀ ਸਾਜ਼ਿਸ਼ ਹੈ, ਜਿੱਤੋਂ ਸਾਨੂੰ ਸੁਚੇਤ ਰਹਿਣਾ ਪਏਗਾ। ਕਿਉਂ ਕਿ ਸਿੱਖਾਂ ਤੇ ਔਰ ਦਲਿਤ ਵਰਗ 'ਚ ਦਰਾਰ ਪੈਦਾ ਕੀਤੀ ਜਾ ਰਹੀ, ਭਾਈਚਾਰੇ ਨੂੰ ਖਤਮ ਕੀਤਾ ਜਾ ਰਿਹਾ ਹੈ। ਜੋ ਦਲਿਤ ਵਰਗ ਨੇ ਸਿੰਘ ਸੱਜ ਕੇ ਜੋ ਸਿੱਖ ਕੌਮ ਵਾਸਤੇ ਕੁਰਬਾਨੀਆਂ ਦਿੱਤੀਆਂ ਨੇ, ਉਹ ਕੁਰਬਾਨੀਆਂ ਕੋਈ ਦੇ ਨਹੀਂ ਪਾਇਆ ਔਰ ਉਸ ਨੂੰ ਕੋਈ ਭੁੱਲ ਨਹੀਂ ਸਕਦਾ। ਸਾਰਾ ਸਿੱਖ ਸਮਾਜ।
ਕਿੰਨਵੀਂ ਜਯੰਤੀ ਹੈ ਜੀ? ਕਿੰਨਵੀਂ ਜਯੰਤੀ ਹੈ ਜੀ ਅੱਜ ਦੀ?
ਕੀ ਸੰਦੇਸ਼ ਹੈ ਸਰ?
ਅੱਜ ਕਿੰਨੀ ਜਯੰਤੀ?
ਸੰਦੇਸ਼ ਕੀ ਹੈ ਸਰ?
ਹਾਂਜੀ,
ਹਾਂਜੀ, ਕਿੰਨਵੀਂ ਜਯੰਤੀ ਹੈ ਜੀ?
134, ਹਾਂ, 134 ਜੀ, 134।
134ਵਾਂ।
ਹਾਂਜੀ, ਅਸੀਂ ਤੇ ਸੰਦੇਸ਼ ਦੇਣਾ ਚਾਹੁੰਦੇ ਹਾਂ ਅੱਜ ਦੇ ਦਿਨ ਕਿ ਸਾਰਾ ਸਮਾਜ, ਸਿੱਖ ਸਮਾਜ, ਦਲਿਤ ਸਮਾਜ, ਐਸਸੀ ਸਮਾਜ ਸਾਰਾ ਬਰਾਬਰ ਹੈ, ਬਰਾਬਰ ਰਹੇਗਾ। ਇਸ ਨੂੰ ਕੋਈ ਤੋੜ ਨਹੀਂ ਸਕਦਾ ਔਰ ਇਸ ਦੇ ਵਿੱਚ ਕੋਈ ਦਰਾਰ ਪੈਦਾ ਨਹੀਂ ਕਰ ਸਕਦਾ। ਜੋ ਇਸ ਤਰ੍ਹਾਂ ਦੀ ਹਰਕਤ ਕਰੇਗਾ, ਅਸੀਂ ਉਸ ਨੂੰ ਮੂੰਹ ਤੋੜ ਜਵਾਬ ਦੇਵਾਂਗੇ।
ਕੈਪਟਨ ਮਲਕੀਤ ਸਿੰਘ ਵਾਲੀਆ। ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ, ਸਮੁੱਚੀ ਕੌਮ ਨੂੰ, ਸਮੁੱਚੇ ਦੇਸ਼ ਨੂੰ, ਸਮੁੱਚੇ ਜਗਤ ਨੂੰ ਬਾਬਾ ਸਾਹਿਬ Dr B R Ambedkar ਦੇ 134ਵੇਂ ਜਨਮ ਦਿਹਾੜੇ ਤੇ ਉਹਨਾਂ ਦੀ ਜਯੰਤੀ ਦੇ ਉੱਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਕੈਪਟਨ ਕੁਲਵੰਤ।
ਅੱਜ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਦਾ 134ਵਾਂ ਜੋ ਜਯੰਤੀ ਹੈ, ਪੂਰੇ ਸੰਸਾਰ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਮਨਾਈ ਜਾ ਰਹੀ ਹੈ। ਆਪਾਂ ਸਭ ਨੂੰ ਪਤਾ ਹੈ, ਜੇਕਰ ਆਪਾਂ ਕੁਝ ਸਾਲ ਪਿੱਛੇ ਜਾਈਏ ਤਾਂ ਝਾਤੀ ਮਾਰੀਏ, ਸਾਡਾ SC, ST, OBC ਸਮਾਜ ਜੋ ਹੈ ਉਹ ਕਿਸ ਤਰੀਕੇ ਨਾਲ ਅੱਗੇ ਆਇਆ, ਕਿਸ ਤਰੀਕੇ ਨਾਲ ਨਹੀਂ ਅੱਗੇ ਆਇਆ, ਉਹ ਬਾਬਾ ਸਾਹਿਬ ਦੀ ਸਾਰੀ ਦੇਣ ਹੈ। ਬਾਬਾ ਸਾਹਿਬ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਚਪਨ ਤੋਂ ਲੈ ਕੇ ਬਹੁਤ ਵੱਡੇ ਸੰਘਰਸ਼ ਕੀਤੇ। ਉਹਨਾਂ ਨੂੰ ਸਕੂਲ ਦੇ ਵਿੱਚ ਕਦੇ ਵੀ ਸਕੂਲ ਦੇ ਡੈਸਕ ਦੇ ਉੱਤੇ ਜਾਂ ਸਕੂਲ ਦੇ ਅੰਦਰ ਬਿਠਾਇਆ ਨਹੀਂ ਸੀ ਜਾਂਦਾ। ਉਹਨਾਂ ਨੇ ਇਹ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਸੋਚਦੇ ਹੋਏ ਆਪਣੇ ਸਮਾਜ ਨੂੰ ਅੱਗੇ ਲਿਜਾਣ ਦੀ ਖਾਤਰ ਇਹ ਪੂਰਾ ਸੰਘਰਸ਼ ਕੀਤਾ। ਅੱਜ ਦੇਖੀਏ, ਇਹ ਜੋ ਆਪਾਂ ਵਧੀਆ ਕੱਪੜਾ ਪਹਿਨਦੇ ਹਾਂ, ਕਲਾਸਾਂ 'ਚ ਵਿੱਚ ਜਾ ਕੇ ਬੈਠਦੇ ਹਾਂ, ਵੱਡੀਆਂ ਵੱਡੀਆਂ ਪੋਸਟਾਂ ਤੇ ਬੈਠੇ ਹਾਂ, ਵਧੀਆ ਵੱਡੀਆਂ ਪਦਵੀਆਂ ਤੇ ਬੈਠੇ ਹਾਂ, ਇਹ ਸਿਰਫ ਸਾਰੀ ਬਾਬਾ ਸਾਹਿਬ ਦੀ ਦੇਣ ਹੈ। ਬਾਬਾ ਸਾਹਿਬ ਨੇ ਸਾਨੂੰ ਜਾਗਰਤ ਕੀਤਾ।
ਚੇਅਰਮੈਨ ਦਲਿਤ ਵਿਕਾਸ ਬੋਰਡ,
ਅੱਜ ਮੈਂ ਉਹ ਜਿਹੜੀ ਮਾੜੀ ਸੋਚ ਹੈ, ਮਾੜੀ ਮਾਨਸਿਕਤਾ ਵਾਲਿਆਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਜੇਕਰ ਤੁਸੀਂ ਬਾਬਾ ਸਾਹਿਬ ਦੇ ਵੱਲ ਕੋਈ ਗਹਿਰੀ ਨਿਗਾਹ ਨਾਲ ਦੇਖਿਆ ਜਾਂ ਉਹਨਾਂ ਦੀ ਕੋਈ ਸੰਵਿਧਾਨ ਦੇ ਉੱਤੇ ਜਾਂ ਉਹਨਾਂ ਦੇ ਬੁੱਤ ਦੇ ਨਾਲ ਕੋਈ ਛੇੜਛਾੜ ਕੀਤੀ, ਸਾਡਾ ਸਮਾਜ ਇੱਕ ਤਾਕਤ ਹੈ, ਸਾਡੇ ਸਮਾਜ ਦੀ ਤਾਕਤ ਹੈ, ਤੁਹਾਨੂੰ ਇਸ ਦਾ ਮੂੰਹ ਤੋੜ ਜਵਾਬ ਦੇਵਾਂਗੇ।
ਐਕਸ ਚੇਅਰਮੈਨ ਦਲਿਤ ਵਿਕਾਸ ਬੋਰਡ ਗੁਰਦਾਸਪੁਰ।
ਤੇ ਬਾਬਾ ਸਾਹਿਬ ਇਕੱਲੇ ਦਲਿਤ ਸਮਾਜ ਦੇ ਨਹੀਂ, ਬਾਬਾ ਸਾਹਿਬ ਨੇ ਪੂਰੇ ਹਿੰਦੁਸਤਾਨ ਦੀ, ਪੂਰੇ ਵਰਲਡ ਦੀ ਸਮਾਜ ਦੀ ਰੱਖਿਆ ਖਾਤਰ ਇਹ ਆਪਣਾ ਸੰਵਿਧਾਨ ਬਣਾਇਆ। ਉਹਦੇ ਵਿੱਚ ਜਨਰਲ ਵਾਸਤੇ ਵੀ ਕਾਨੂੰਨ ਬਣਾਏ, SC ST ਭਾਈਚਾਰੇ ਵਾਸਤੇ ਕਾਨੂੰਨ ਬਣਾਏ, ਜਿਹਦਾ ਹੱਕ ਅੱਜ ਅਸੀਂ ਮਾਣ ਰਹੇ ਹਾਂ। ਲੇਕਿਨ ਫਿਰ ਵੀ ਕੁਛ ਇਹੋ ਜਿਹੀਆਂ ਸੰਸਥਾਵਾਂ ਨੇ, ਇਹੋ ਜਿਹੀ ਮਾੜੀ ਮਾਨਸਿਕਤਾ ਵਾਲੇ ਬੰਦੇ ਬੈਠੇ ਨੇ, ਜੇਕਰ ਕੋਈ ਦਲਿਤ ਸਮਾਜ ਮੰਦਰ ਵਿੱਚ ਚਲੇ ਜਾਂਦਾ, ਉਸ ਮੰਦਰ ਨੂੰ ਜਾ ਕੇ ਬਾਅਦ ਦੇ ਵਿੱਚ ਧਵਾ ਕੇ ਸਾਫ਼ ਕਰਵਾਇਆ ਜਾਂਦਾ।
ਹੁੰਦੇ ਹੁਣ ਵੀ ਹੋ ਰਿਹਾ।
ਜੇਕਰ ਬੰਦਾ
ਹਰਿਆਣਾ।
ਜੇਕਰ ਹਰਿਆਣਾ ਜਾਂ ਰਾਜਸਥਾਨ ਦੀ ਗੱਲ ਕਰੀਏ, ਜੇਕਰ ਦਲਿਤ ਸਮਾਜ ਘੋੜੀ ਤੇ ਬੈਠਦਾ ਤਾਂ ਉਹਨੂੰ ਖਿੱਚ ਕੇ ਘੋੜੀ ਤੋਂ ਉਤਾਰਿਆ ਜਾਂਦਾ, ਉਹਦੇ ਕੱਪੜੇ ਲੀੜੇ ਪਾੜ ਦਿੱਤੇ ਜਾਂਦੇ ਆ।
ਹਾਂ ਹਾਂ ਹਾਂ
ਜੇ ਉਹ ਕਿੱਥੇ ਗਏ ਸਾਡੇ ਸਮਾਜ ਨੂੰ ਚੱਕਣ ਵਾਲੇ, ਜਿਹੜੇ ਕਹਿੰਦੇ ਸੀ ਚੱਪਲਾਂ ਨਾਲ ਜਿਹੜਾ ਚੱਪਲ ਪਹਿਨਦਾ ਉਹ ਹਵਾਈ ਜਹਾਜ਼ 'ਚ ਘੁੰਮੂਗਾ?
ਵਿਪਕਸ਼ ਦਾ ਲੀਡਰ।
ਅੱਜ ਉਹ ਕਿਹੜਾ ਜਹਾਜ਼ ਕਿੱਥੇ ਕਿੱਥੇ ਚਲਾ ਗਿਆ, ਜਿਹੜਾ ਜਹਾਜ਼ ਚੱਪਲਾਂ ਵਾਲੇ ਨੂੰ ਵੀ ਲੈ ਕੇ ਜਾ ਰਿਹਾ ਸੀਗਾ? ਤੇ ਮੈਂ ਇਹ ਸਮਾਜ ਨੂੰ ਕਹਿਣਾ, ਸਮਾਜ ਨੂੰ ਮੈਂ ਸੰਦੇਸ਼ ਦੇ ਰਿਹਾ ਕਿ ਤੁਹਾਨੂੰ ਜਾਗਣ ਦੀ ਲੋੜ ਹੈ, ਇਕੱਠੇ ਹੋਣ ਦੀ ਲੋੜ ਹੈ, ਇਕੱਤਰਿਤ ਹੋਣ ਦੀ ਲੋੜ ਹੈ, ਆਪਣੀ ਲੜਾਈ ਆਪ ਲੜਨ ਦੀ ਲੋੜ ਹੈ।
ਮੇਰਾ ਨਾਮ ਅਸ਼ਵਨੀ ਭੀਲ ਹੈ ਜੀ।
ਜੀ, ਅੱਜ ਬਾਬਾ ਸਾਹਿਬ ਦਾ ਜਨਮ ਦਿਨ ਹੈ, ਉੱਥੇ ਮੌਕੇ ਤੇ ਕੀ ਕਹਿਣਾ ਚਾਹੋਗੇ?
ਮੈਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਭਾਰਤੀ ਸੰਵਿਧਾਨ ਦੇ ਨਿਰਮਾਤਾ, ਨਾਰੀ ਮੁਕਤੀ ਦਾਤਾ, ਉਹਨਾਂ ਦੇ 134ਵੇਂ ਜਨਮ ਦਿਹਾੜੇ ਤੇ ਪੂਰੀ ਮਾਨਵਤਾ ਨੂੰ, ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦਾ ਪੂਰਾ ਜੀਵਨ ਜਿਹੜਾ ਉਹ ਦਲਿਤ ਅਧਿਕਾਰਾਂ ਦੀ ਸੁਰੱਖਿਆ, ਦਲਿਤ ਅਧਿਕਾਰਾਂ ਦਾ ਨਿਰਮਾਣ ਕਰਨ ਦੇ ਲਈ, ਭਾਰਤੀ ਸੰਵਿਧਾਨ ਦਾ ਨਿਰਮਾਣ ਕਰਨ ਦੇ ਵਿੱਚ ਬੀਤਿਆ, ਤਾਂ ਕਿ ਇਸ ਦੇਸ਼ ਦੇ ਵਿੱਚ ਜਿਹੜੇ ਦਬੇ ਕੁਚਲੇ, ਸ਼ੋਸ਼ਿਤ ਤੇ ਲਤਾੜੇ ਹੋਏ ਲੋਕ ਹੈ, ਉਹਨਾਂ ਦੇ ਜੀਵਨ 'ਚ ਸੁੱਖ, ਸ਼ਾਂਤੀ, ਸਮਰਿੱਧੀ ਆ ਸਕੇ। ਉਹ ਆਪਣਾ ਜੀਵਨ ਜਿਹੜਾ ਆ, ਉਹ ਜਿਸ ਸਮੇਂ ਉਹਨਾਂ ਨੇ ਸੰਵਿਧਾਨ ਲਿਖਿਆ, ਜਾਨਵਰ ਤੋਂ ਵੀ ਬੱਤਰ ਜੀਵਨ ਸੀ ਉਹਨਾਂ ਦਾ, ਉਹ ਇਨਸਾਨਾਂ ਵਾਲਾ ਜੀਵਨ ਹੋ ਜਾਏ। ਜਿਨ੍ਹਾਂ ਨੂੰ ਪੜ੍ਹਨ ਲਿਖਣ ਦਾ ਅਧਿਕਾਰ ਨਹੀਂ ਇਸ ਦੇਸ਼ ਦੇ ਵਿੱਚ, ਉਹ ਸਕੂਲਾਂ ਕਾਲਜਾਂ ਦੇ ਵਿੱਚ ਜਾਣ ਲੱਗ ਪੈਣ। ਜਿਨ੍ਹਾਂ ਨੂੰ ਅੱਛਾ ਕੱਪੜਾ ਪਾਉਣ ਦਾ ਅਧਿਕਾਰ ਨਹੀਂ ਸੀ, ਅੱਛਾ ਖਾਣ ਪੀਣ ਦਾ ਅਧਿਕਾਰ ਨਹੀਂ ਸੀ, ਉਹ ਆਪਣੇ ਜੀਵਨ ਨੂੰ ਪੂਰਾ ਆਨੰਦਮਈ ਤਰੀਕੇ ਦੇ ਨਾਲ, ਆਜ਼ਾਦੀ ਦੇ ਨਾਲ, ਉਤਸ਼ਾਹ ਦੇ ਨਾਲ ਬਤੀਤ ਕਰ ਸਕਣ। ਉਹਨਾਂ ਦਾ ਸਾਰਾ ਜੀਵਨ ਸੰਘਰਸ਼ ਉਹ ਲਤਾੜੇ ਹੋਏ ਲੋਕਾਂ ਨੂੰ ਖੜ੍ਹਾ ਕਰਨ ਦੇ ਲਈ, ਉਹਨਾਂ 'ਚ ਤਾਕਤ ਪੈਦਾ ਕਰਨ ਦੇ ਲਈ, ਉਹਨਾਂ 'ਚ ਜੋਸ਼ ਭਰਨ ਦੇ ਲਈ ਬੀਤਿਆ।
ਜੀ, ਤੇ ਅੱਜ ਸ਼ੁਭ ਦਿਹਾੜਾ ਵਾ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਮੈਸੇਜ ਇਹ ਦੇਣਾ ਚਾਹੁੰਦੇ ਆ, ਜਦੋਂ ਅਸੀਂ ਭੀਮ ਮਿਸ਼ਨ ਦੀ ਗੱਲ ਕਰਦੇ ਹਾਂ, ਉੱਥੇ ਜਾਤੀ ਧਰਮ ਕੋਈ ਆਧਾਰ ਨਹੀਂ ਰੱਖਦਾ। ਭੀਮ ਮਿਸ਼ਨ ਕਾ ਹੈ ਆਧਾਰ ਮਮਤਾ, ਸਮਤਾ ਔਰ ਪਿਆਰ। ਜਦੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਇਸ ਦੇਸ਼ ਦੇ ਸੰਵਿਧਾਨ ਦਾ ਨਿਰਮਾਣ ਕੀਤਾ, ਉਹਨਾਂ ਦੇ ਮਨ ਦੇ ਵਿੱਚ ਮਮਤਾ ਸੀ। ਮਮਤਾ ਕਿਉਂ ਸੀ? ਕਿਉਂਕਿ ਇਸ ਮਿੱਟੀ 'ਚੋਂ ਪੈਦਾ ਹੋਏ। ਅੱਜ ਖਾਲਿਸਤਾਨ ਦੀ ਗੱਲ ਚੱਲ ਰਹੀ ਹੈ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਬੁੱਤ ਤੋੜਨ ਦੀ ਗੱਲ ਚੱਲ ਰਹੀ ਹੈ, ਹਿੰਦੂ ਰਾਸ਼ਟਰ ਦਾ ਨਿਰਮਾਣ ਕਰਨ ਦੀ ਗੱਲ ਚੱਲ ਰਹੀ ਹੈ, ਜਦਕਿ ਸੰਵਿਧਾਨ ਕਾਇਮ ਆ, ਦੇਸ਼ ਆਜ਼ਾਦ ਹੋ ਗਿਆ ਆ। 14 ਸਾਲ ਦੇ ਵਿੱਚ ਲੋਕ ਮਹਿਸੂਸ ਕਰ ਰਹੇ ਆ ਕਿ ਦੇਸ਼ ਤਾਂ ਹੁਣ ਆਜ਼ਾਦ ਹੋਇਆ, ਜਦਕਿ 15 ਅਗਸਤ 1947 ਨੂੰ ਦੇਸ਼ ਆਜ਼ਾਦ ਹੋ ਗਿਆ ਸੀਗਾ। ਹੁਣ ਕਿਉਂ ਇਹ ਫੀਲਿੰਗ ਹੋ ਰਹੀ ਹੈ? ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਜਿਹੜੀਆਂ ਇਹ ਤਮਾਮ ਜਿਹੜੀਆਂ ਦੇਸ਼ ਨੂੰ ਤੋੜਨ ਵਾਲੀਆਂ, ਦੇਸ਼ ਨੂੰ ਵੱਖਵਾਦੀ ਤਰੀਕੇ ਦੇ ਨਾਲ ਦੇਖਣ ਵਾਲੀਆਂ ਸੋਚਾਂ ਤੋਂ ਉੱਪਰ ਉੱਠ ਕੇ ਸੰਵਿਧਾਨ ਦਾ ਨਿਰਮਾਣ ਕੀਤਾ। ਉਹਨਾਂ ਦੇ ਮਨ ਦੇ ਵਿੱਚ ਹਰੇਕ ਧਰਮ, ਜਾਤੀ ਔਰ ਵਿਸ਼ੇਸ਼ ਕਰ ਨਾਰੀ ਜਾਤੀ ਦੇ ਪ੍ਰਤੀ, ਉਹਨਾਂ ਨੂੰ ਨਾਰੀ ਮੁਕਤੀ ਦਾਤਾ ਕਿਹਾ ਜਾਂਦਾ। ਨਾਰੀ ਨੂੰ ਵੋਟ ਪਾਉਣ ਦਾ, ਪੂਜਾ ਪਾਠ ਕਰਨ ਦਾ, ਅੱਛੀ ਅਫਸਰ ਬਣਨ ਦਾ ਅਧਿਕਾਰ ਨਹੀਂ ਸੀ।
ਬਹੁਤ ਹੀ ਇਤਿਹਾਸਕ ਦਿਨ ਹੈ। 14 ਅਪ੍ਰੈਲ ਭੀਮ ਰਾਓ ਅੰਬੇਦਕਰ ਜੀ ਦੀ ਜਯੰਤੀ ਨੂੰ ਅਸੀਂ ਮਨਾ ਰਹੇ ਹਾਂ। ਸਾਰਾ ਦੇਸ਼, ਭਾਰਤੀ ਜਨਤਾ ਪਾਰਟੀ ਖਾਸ ਤੌਰ ਤੇ ਸਾਰੇ ਦੇਸ਼ ਦੇ ਵਿੱਚ ਮੰਡਲ ਲੈਵਲ ਤੇ ਇਸ ਕਾਰਜਕ੍ਰਮ ਨੂੰ ਮਨਾ ਰਹੇ ਨੇ। ਅੱਜ ਬਾਬਾ ਸਾਹਿਬ ਦੇ ਸਟੈਚੂ ਤੇ ਮਾਲ ਅਰਪਣ ਕਰਕੇ ਉਹਨਾਂ ਦਾ ਆਸ਼ੀਰਵਾਦ ਲੈ ਕੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਜੋ ਸੰਵਿਧਾਨ ਦੀ ਰਚਨਾ ਬਾਬਾ ਸਾਹਿਬ ਨੇ ਕੀਤੀ ਹੈ, ਉਸ ਸੰਵਿਧਾਨ ਅਕਸ਼ਰਸ਼ਹ ਦੇਸ਼ 'ਚ ਉਹਦਾ ਰਿਸਪੈਕਟ ਕਰੀਏ। ਸਭ ਨੂੰ ਅਪੀਲ ਕਰਦੇ ਹਾਂ ਕਿ ਸੰਵਿਧਾਨ ਇੱਕ ਬਹੁਤ ਵੱਡਾ ਸਾਡਾ ਇੱਕ ਧਾਰਮਿਕ ਗ੍ਰੰਥ ਹੈ, ਜਿਹਦੀ ਸਾਨੂੰ ਸਭ ਨੂੰ ਰਿਸਪੈਕਟ ਕਰਨੀ ਚਾਹੀਦੀ ਹੈ। ਮੈਂ ਦੂਸਰੀ ਗੱਲ ਇਹ ਕਰਨਾ ਚਾਹੁੰਦਾ ਕਿ ਸਾਡੀ ਪਾਰਟੀ ਨੇ, ਭਾਰਤੀ ਜਨਤਾ ਪਾਰਟੀ ਨੇ ਬਾਬਾ ਸਾਹਿਬ ਨੂੰ ਭਾਰਤ ਰਤਨ ਦਾ ਅਵਾਰਡ ਦੇ ਕੇ ਜਿਹੜੀ ਬਹੁਤ ਦੇਰ ਤੋਂ ਇੱਕ ਮੰਗ ਸੀ ਕਿ ਬਾਬਾ ਸਾਹਿਬ ਦਾ ਮਾਨ ਸਨਮਾਨ ਕੀਤਾ ਜਾਵੇ, ਲੇਕਿਨ ਬਹੁਤ ਦੇਰ ਤੋਂ ਪਿਛਲੀਆਂ ਸਰਕਾਰਾਂ ਨੇ ਇਗਨੋਰ ਕੀਤਾ, ਲੇਕਿਨ ਨਰਿੰਦਰ ਮੋਦੀ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਭਾਰਤ ਰਤਨ ਦਾ ਅਵਾਰਡ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ। ਇਸੇ ਤਰ੍ਹਾਂ ਬਾਬਾ ਸਾਹਿਬ ਨਾਲ ਜੁੜੇ ਹੋਏ ਪੰਜ ਤੀਰਥ ਜਿਹੜੇ ਸੀ, ਉਹਨਾਂ ਨੂੰ ਤੀਰਥ ਦੇ ਰੂਪ ਵਿੱਚ ਜਿੱਥੇ ਉਹਨਾਂ ਦਾ ਜਨਮ ਹੋਇਆ, ਜਿੱਥੇ ਉਹਨਾਂ ਨੇ ਸਿੱਖਿਆ ਲਈ, ਜਿੱਥੇ ਉਹਨਾਂ ਨੂੰ ਗਿਆਨ ਹੋਇਆ, ਇਹ ਪੰਜ ਤੀਰਥ ਜਿਹੜੇ ਸੀ ਉਹਨਾਂ ਨੂੰ ਪੰਜ ਤੀਰਥ ਦਾ ਦਰਜਾ ਦੇ ਕੇ ਇੱਕ ਨਵਾਂ ਸੰਦੇਸ਼ ਜਿਹੜਾ ਹੈ ਉਹ ਦੇਣ ਦੀ ਕੋਸ਼ਿਸ਼ ਕੀਤੀ ਹੈ। ਅੱਜ ਅਸੀਂ ਸਮਰਸਤਾ ਦੇ ਰੂਪ ਦੇ ਵਿੱਚ ਬਾਬਾ ਸਾਹਿਬ ਦਾ ਦਿਨ ਮਨਾ ਰਹੇ ਹਾਂ। ਬਿਨਾਂ ਕਿਸੇ ਭੇਦਭਾਵ ਤੋਂ ਅਸੀਂ ਸਭ ਇਕੱਠੇ ਹੋ ਕੇ ਦੇਸ਼ ਦੇ ਵਿਕਾਸ ਦੇ ਵਾਸਤੇ ਕੰਮ ਕਰੀਏ, ਦੇਸ਼ ਦੀ ਏਕਤਾ ਅਖੰਡਤਾ ਵਾਸਤੇ ਕੰਮ ਕਰੀਏ। ਦੇਸ਼ ਦੇ ਜੋ 2047 'ਚ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸੁਪਨਾ ਲਿਆ ਕਿ ਅਸੀਂ ਵਿਕਸਿਤ ਭਾਰਤ ਬਣਾਉਣਾ, ਉਹਦੇ ਲਈ ਅਸੀਂ ਸਾਰੇ ਕੰਮ ਕਰੀਏ। ਅੱਜ ਇਸ ਸਥਾਨ ਤੇ ਆ ਕੇ ਸਾਰੇ ਕਾਰਜਕਰਤਾ ਨੇ ਇਹ ਇੱਕ ਕਸਮ ਲਈ ਹੈ ਕਿ 2047 ਦੇ ਵਿਕਸਿਤ ਭਾਰਤ ਬਣਾਉਣ ਲਈ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਜਕਰਤਾ ਜਿਹੜਾ ਹੈ, ਜੋ ਵੀ ਉਹਦਾ ਯੋਗਦਾਨ ਹੋਏਗਾ, ਉਸ ਨੂੰ ਉਹ ਆਪਣਾ ਯੋਗਦਾਨ ਪਾਏਗਾ। ਕਿ ਬਹੁਤ ਜਲਦੀ ਲੁਧਿਆਣਾ ਵੈਸਟ ਦੇ ਵਿੱਚ ਚੁਣਾਵ ਜਿਹੜਾ ਹੈ ਉਹ ਡਿਕਲੇਅਰ ਹੋਣ ਵਾਲਾ। Bharatiya Janata Party cadre based party ਹੈ। ਅਸੀਂ ਜਿਹੜੀ ਚੁਣਾਵ ਤਿਆਰੀ ਹੈ, ਇਹ ਬੂਥ ਲੈਵਲ ਤੇ ਅਸੀਂ ਇਸ ਨੂੰ ਤਿਆਰੀ ਨੂੰ ਸ਼ੁਰੂ ਕੀਤਾ। ਬੂਥ ਜੀਤਾ ਚੁਣਾਵ ਜੀਤਾ, ਉਹਦਾ ਫਾਰਮੂਲਾ, ਉਹਦਾ ਫੰਡਾ ਲੈ ਕੇ ਅਸੀਂ ਤਿਆਰੀ ਜਿਹੜੀ ਹੈ ਕਰ ਰਹੇ ਹਾਂ। ਅਲੱਗ-ਅਲੱਗ ਕਮੇਟੀਆਂ ਬਣ ਗਈਆਂ, 17 ਵਾਰਡ ਨੇ ਇੱਥੇ, 192 ਦੇ ਕਰੀਬ ਬੂਥ ਹੈ, 1,73,000 ਵੋਟ ਹੈ। ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਕਮਰ ਕੱਸੀ ਹੈ ਕਿ ਅਸੀਂ 1,73,000 ਲੋਕਾਂ ਨੂੰ, ਵੋਟਰਸ ਨੂੰ ਸੰਪਰਕ ਕਰਕੇ ਭਾਰਤੀ ਜਨਤਾ ਪਾਰਟੀ ਇਹ ਸੀਟ ਜਿੱਤੇਗੀ, ਐਸਾ ਇੱਕ ਮਾਹੌਲ ਜਿਹੜਾ ਹੈ ਇੱਥੇ ਬਣਾ ਰਹੇ ਹਾਂ। ਲੇਕਿਨ ਜਦੋਂ ਲੋਕ ਸਭਾ ਦਾ ਚੁਣਾਵ ਹੋਇਆ, ਅਸੀਂ ਉਸ ਵੇਲੇ 40,000 ਵੋਟ ਜਿਹੜੀ ਹੈ ਲੋਕਾਂ ਨੇ ਸਾਨੂੰ ਪਾਈ ਹੈ। ਇਹਦਾ ਮਤਲਬ ਲੋਕਾਂ ਦਾ ਮਨ ਹੈ, ਲੋਕਾਂ ਦੀ ਚੁਆਇਸ ਹੈ, ਉਹ ਹੈ ਭਾਰਤੀ ਜਨਤਾ ਪਾਰਟੀ।
ਸਰ, ਕੈਂਡੀਡੇਟ ਵੈਸਟ ਤੋਂ ਹੀ ਹੋਊਗਾ ਕਿ ਬਾਹਰੋਂ ਹੋਊਗਾ?
ਦੇਖੋ, ਇਹ ਸਾਡਾ ਸਿਸਟਮ ਹੈ ਕਿ ਪਹਿਲਾਂ ਇੱਕ ਚਰਨਿੰਗ ਹੋ ਗਈ ਹੈ। ਸਾਡੀ ਆਬਜ਼ਰਵਰਸ ਆਏ ਸੀ, ਉਹਨਾਂ ਨੇ ਸਭ ਲੋਕਾਂ ਦੇ ਜਿਹੜੇ ਚਾਹਵਾਨ ਸੀ ਉਹਨਾਂ ਨੂੰ ਇੰਟਰਵਿਊ ਕਰ ਲਈ ਹੈ, ਬਾਕੀ ਪਾਰਲੀਮੈਂਟ ਬੋਰਡ ਇਹਦਾ ਫੈਸਲਾ ਕਰੇਗਾ। ਉਸ ਤੋਂ ਪਹਿਲਾਂ ਪੰਜਾਬ ਦੀ ਇਲੈਕਸ਼ਨ ਕਮੇਟੀ ਬੈਠ ਕੇ ਨਿਰਣਾ ਲਏਗੀ, ਲੇਕਿਨ ਵਿਨੇਬਿਲਟੀ ਜਿਹੜਾ ਹੈ ਉਹ ਕ੍ਰਾਈਟੇਰੀਆ ਰਹੇਗਾ, ਜਿਹੜਾ ਜਿੱਤੇਗਾ ਉਸ ਨੂੰ ਹੀ ਟਿਕਟ ਦਿੱਤੀ ਜਾਏਗੀ। ਔਰ ਜੋ ਕਾਰਜਕਰਤਾ ਦਾ ਮਨ ਹੋਏਗਾ, ਕਿਉਂਕਿ ਕਾਰਜਕਰਤਾ ਨੇ ਕੰਮ ਕਰਨਾ, ਕਾਰਜਕਰਤਾ ਦਾ ਮਨ ਹੋਏਗਾ, ਕਾਰਜਕਰਤਾ ਦੀ ਜੋ ਨਬਜ਼ ਕਹਿੰਦੀ ਹੈ ਉਸ ਦੇ ਮੁਤਾਬਕ ਹੀ ਕੈਂਡੀਡੇਟ ਆਏਗਾ।
ਖੰਨਾ ਸਾਹਿਬ, ਇੱਕ ਕੱਲ ਆਪਣੇ ਸੁਖਬੀਰ ਬਾਦਲ ਜੀ ਨੇ ਬੜਾ ਵੱਡਾ ਐਲੀਗੇਸ਼ਨ ਲਗਾਇਆ ਸੈਂਟਰ ਸਰਕਾਰ ਤੇ ਕਿ ਜਿਹੜਾ ਅਕਾਲੀ ਦਲ ਨੂੰ ਤੋੜਨ ਦਾ ਕੰਮ ਸੈਂਟਰ ਗਵਰਨਮੈਂਟ ਨੇ ਕੀਤਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਆਪਣੀ ਕਮਜ਼ੋਰੀਆਂ ਦੂਜੇ ਦੇ ਸਿੱਟਣ ਦਾ ਕੋਈ ਫਾਇਦਾ ਨਹੀਂ। ਆਪਣੇ ਘਰ ਨੂੰ ਬੰਦਾ ਨੂੰ ਸੰਭਾਲਣਾ ਚਾਹੀਦਾ। ਕਿਸ ਤੇ ਐਲੀਗੇਸ਼ਨ ਲਾ ਕੇ ਕੌਣ ਹੁੰਦਾ ਕਿਸ ਦਾ ਘਰ ਤੋੜਨ ਵਾਲਾ? ਜੇ ਅਸੀਂ ਆਪੇ ਕਮਜ਼ੋਰ ਹਾਂ ਤਾਂ ਆਪੇ ਘਰ ਟੁੱਟ ਜਾਂਦਾ।
ਸਰ, ਵੈਸਟ ਵਿੱਚ ਨਾ ਕੁਝ ਲੋਕ ਵੋਟਰ ਲਿਸਟ ਲੈ ਕੇ ਘਰਾਂ ਘਰਾਂ 'ਚ ਜਾ ਰਹੇ ਸੀ ਤੇ ਕੁਝ ਆਰੋਪ ਲਗਾਏ ਗਏ ਨੇ ਕਿ ਇਹ ਸਰਕਾਰ ਦੇ ਬੰਦੇ ਸੀ।
ਦੇਖੋ, ਸਰਕਾਰ ਨੇ ਇੱਕ ਬਹੁਤ ਵੱਡਾ ਪਹਿਲਾਂ ਹੀ ਆਪਣਾ ਉਹ ਕਹਿੰਦੇ ਜਲਵਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਉਹ ਕੀ ਸੀ? ਸਰੀਨ ਸਾਹਿਬ ਨੇ ਉਹਦੇ ਲਈ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਵੀ ਸਾਡੇ ਵਰਕਰਾਂ ਨੂੰ ਇਹ ਪੁੱਛਣਾ ਵੀ ਤੁਹਾਡਾ ਬੂਥ ਕੌਣ ਲਾਏਗਾ, ਉਹਦਾ ਨੰਬਰ ਦਿਓ, ਉਹ ਕੌਣ ਹੁੰਦੇ ਪੁੱਛਣ ਵਾਲੇ? ਇਹਦਾ ਮਤਲਬ ਸਰਕਾਰ ਘਬਰਾਈ ਹੋਈ ਹੈ, ਉਹ ਘਬਰਾਹਟ ਹੀ ਇਦਾਂ ਦੀ ਕੰਮ ਜਿਹੜੀ ਹੈ ਕਰਵਾਉਂਦੀ ਹੈ।